ਕਿਸਾਨ ਦੋਸਤੋ, ਸਰੋਂ ਬੀਜਣ ਵਾਲੇ, ਸੋਇਆਬੀਨ ਵਾਲੇ ਤੇ basmati ਵਾਲੇ ਕਿਸਾਨਾਂ ਦੇ ਲਈ ਖੁਸ਼ਖਬਰੀ ਹੈ। ਵੀਡੀਓ ਭਾਵੇਂ ਇੱਕ ਦਿਨ ਲੇਟ ਹੋ ਗਈ ਕਿਉਂਕਿ ਮੈਂ ਬਾਹਰ ਸੀਗਾ, ਲੇਕਿਨ ਸਹੀ ਤੱਥਾਂ ਦੇ ਨਾਲ ਸਹੀ ਵੀਡੀਓ ਤੁਹਾਡੇ ਕੋਲ ਲੈ ਕੇ ਹਾਜ਼ਰ ਹੋਇਆ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣੇ ਦੇ ਵਿੱਚ ਇਲੈਕਸ਼ਨ ਹੈ ਤੇ ਮੇਰੀ ਵੀਡੀਓ ਨੂੰ ਰਾਜਨੀਤੀ ਨਾਲ ਨਾ ਜੋੜਿਆ ਜਾਵੇ, ਇਹ ਮੈਂ ਬੇਨਤੀ ਕਰਾਂਗਾ। ਮੈਂ ਜੋ ਖਬਰ ਕਿਸਾਨਾਂ ਦੇ ਲਈ ਹੈ, ਕਿਸਾਨਾਂ ਤੱਕ ਲੈ ਕੇ ਆਇਆ ਹਾਂ। ਕਿਸਾਨ ਦੋਸਤੋ, ਕੇਂਦਰ ਸਰਕਾਰ ਨੇ ਦੋ ਤਿੰਨ ਡਿਸੀਜਨ ਕੀਤੇ ਆ ਜਿਹੜੇ ਕਿ ਕਿਸਾਨ ਦੇ ਕਾਫੀ ਪੱਖ ਦੇ ਆ। ਆਪਾਂ ਕਾਫੀ ਦਿਨ ਤੋਂ ਰੌਲਾ ਪਾ ਰਹੇ ਸੀਗੇ ਕਿ basmati ਦਾ ਜਿਹੜਾ ਸਾਢੇ ਨੌ ਸੌ ਰੁਪਈਆ ਪ੍ਰਤੀ ਟਨ ਡਾਲਰ ਦਾ ਸਰਕਾਰ ਨੇ ਰੇਟ ਰੱਖਿਆ ਐਕਸਪੋਰਟ ਦਾ, ਉਹ ਘੱਟ ਕਰੇ, ਨਹੀਂ ਤਾਂ basmati ਨਹੀਂ ਵਿਕੇਗੀ। ਹਾਲਾਤ ਮੈਂ ਇੱਥੋਂ ਤੱਕ ਦੇਖੇ ਸੀਗੇ ਕਿ ਕਈ ਕਿਸਾਨ ਵੀਰਾਂ ਦੀ ਜਿਹੜੀ basmati ਹੈ ਪੰਦਰਾਂ ਸੌ ਨੌ ਵੱਢੀ ਆ, ਝੋਨੇ ਤੋਂ ਘੱਟ ਪੈਸਾ ਦੇ ਰਹੀ ਸੀ, ਝੋਟੇ ਝੋਨੇ ਤੋਂ ਘੱਟ ਆਮਦਨ ਆਈ। ਜਿਵੇਂ ਸਰਕਾਰ ਦਾ ਆਹ ਨਵਾਂ ਡਿਸੀਜਨ ਆਇਆ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ, ਤਾਂ ਇਹਦੇ ਨਾਲ ਹੀ basmati ਦਾ ਰੇਟ ਵਧਣਾ ਸ਼ੁਰੂ ਹੋ ਗਿਆ। ਤਾਂ ਸਰਕਾਰ ਦਾ ਕੀ ਕਹਿਣਾ ਹੈ, ਆਪਾਂ ਆਹ ਸਾਰੇ ਡਿਸੀਜਨ ਆਪਾਂ ਦੇਖ ਲੈਂਦੇ ਆ ਕਿ ਤਿੰਨ ਚਾਰ ਹੋਏ ਆ, ਤਾਂ ਇਹਦੇ ਨਾਲ ਕੀ ਫਰਕ ਪਏਗਾ। ਸਭ ਤੋਂ ਪਹਿਲਾਂ ਗੱਲ ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜਾ ਖਾਣ ਵਾਲਾ ਤੇਲ ਬਾਹਰੋਂ ਮੰਗਾ ਰਹੀ ਸੀ ਨਾ ਸਰਕਾਰ, ਅੱਗੇ ਉਹਦੇ ਉੱਤੇ ਕੋਈ ਟੈਕਸ ਨਹੀਂ ਲੱਗਦਾ ਸੀਗਾ, ਹੁਣ ਉਹ ਟੈਕਸ ਜ਼ੀਰੋ ਤੋਂ ਵਧਾ ਕੇ ਵੀਹ ਪਰਸੈਂਟ ਕਰਤਾ। ਜੇ ਬਾਹਰੋਂ ਖਾਣ ਵਾਲੇ ਤੇਲ ਦੇ ਉੱਤੇ ਟੈਕਸ ਵਧ ਗਿਆ ਤਾਂ ਇਹਦੇ ਨਾਲ ਭਾਰਤ ਦੇ ਵਿੱਚ ਜਿਹੜੀ ਆਪਣੀ ਸਰ੍ਹੋਂ ਹੈ, ਤੋਰੀਆ ਹੈ, ਤਾਰਾ ਮੀਰਾ ਹੈ, ਸੋਇਆਬੀਨ ਹੈ ਜਾਂ ਹੋਰ ਤੇਲ ਵਾਲੀਆਂ ਫਸਲਾਂ ਹੈ, ਉਹਨਾਂ ਦਾ ਰੇਟ ਵਧਣ ਦੀ ਸੰਭਾਵਨਾ ਹੈ। ਤਾਂ ਫਿਰ ਜਿਹੜੇ ਕਿਸਾਨ ਵੀਰ ਹੁਣ ਅੱਗੇ ਸਰ੍ਹੋਂ ਬੀਜਣਗੇ ਤਾਂ ਉਹਨਾਂ ਲਈ ਇਹ ਖੁਸ਼ਖਬਰੀ ਹੋ ਸਕਦੀ ਹੈ। basmati Rice ਦਾ ਘੱਟੋ ਘੱਟ ਐਕਸਪੋਰਟ ਮੁੱਲ ਸਰਕਾਰ ਨੇ ਰੱਖਿਆ ਸੀ ਸਾਢੇ ਨੌ ਸੌ ਰੁਪਈਆ, ਜਦੋਂ ਕਿ ਰੇਟ ਬਾਜ਼ਾਰ 'ਚ ਘੱਟ ਸੀਗਾ, ਜਿਹਦੇ ਕਰਕੇ ਭਾਰਤ ਦੀ basmati ਦੇ ਸੌਦੇ ਨਹੀਂ ਹੋ ਪਾ ਰਹੇ ਸੀਗੇ। ਸਰਕਾਰ ਨੇ ਜਿਹੜੀ ਉਹ ਲਿਮਟ ਰੱਖੀ ਸੀ ਉਹ ਹਟਾਤੀ ਸਰਕਾਰ ਨੇ ਕਿ ਜਿਹੜੇ ਰੇਟ ਤੇ ਤੁਹਾਡੀ ਮਰਜ਼ੀ ਉਹ ਵੇਚੋ। ਇਹਦੇ ਨਾਲ ਕੀ ਹੋਊਗਾ ਕਿ ਹੁਣ basmati ਵਾਲਿਆਂ ਨੂੰ ਨਵੇਂ ਆਰਡਰ ਮਿਲਣਗੇ, ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ basmati ਦਾ ਰੇਟ ਵਧੇਗਾ। ਅਗਲਾ ਕੰਮ ਕਿ ਸਰਕਾਰ ਨੇ ਜਿਹੜਾ ਰਿਫਾਈਨਡ ਆਇਲ ਹੈ ਉਹਦੇ ਤੇ ਵੀ ਬੱਤੀ ਸਾਢੇ ਬੱਤੀ ਪਰਸੈਂਟ ਜਿਹੜਾ ਹੈਗਾ ਡਿਊਟੀ ਵਧਾਤੀ ਹੈ। ਕਹਿਣ ਦਾ ਮਤਲਬ ਕਿ ਜਿਹੜਾ ਰਿਫਾਈਨਡ ਤੇਲ ਬਾਹਰਲੇ ਦੇਸ਼ਾਂ ਤੋਂ ਆਉਂਦਾ ਸੀਗਾ ਉਹਦੇ ਤੇ ਵੀ ਟੈਕਸ ਵਧਾਤਾ। ਉਹਦੇ ਨਾਲ ਵੀ ਤੁਹਾਡਾ ਸਰ੍ਹੋਂ ਤੇ ਭਾਰਤ ਦੇ ਵਿੱਚ ਜਿਹੜੇ ਤੇਲ ਬੀਜ ਦੀਆਂ ਖੇਤੀ ਕਰਦੇ ਆ ਉਹਨਾਂ ਲਈ ਹੋਏਗਾ। ਇਸੇ ਤਰੀਕੇ ਦੇ ਨਾਲ ਜਿਹੜੇ ਪਿਆਜ਼ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੇ ਲਈ ਕਾਫੀ ਚੰਗਾ ਕਦਮ ਚੱਕਿਆ ਗਿਆ ਕਿ ਪਿਆਜ਼ ਦੇ ਉੱਤੇ ਸਰਕਾਰ ਨੇ ਜਿਹੜੀ ਐਕਸਪੋਰਟ ਡਿਊਟੀ ਸੀ, ਜੇ ਕੋਈ ਬੰਦਾ ਭਾਰਤ ਦੇ ਵਿੱਚੋਂ ਪਿਆਜ਼ ਬਾਹਰਲੇ ਦੇਸ਼ ਨੂੰ ਭੇਜਦਾ ਹੈ ਤੇ ਉਹ ਤੇ ਅੱਗੇ ਟੈਕਸ ਵਧਾਤਾ ਸੀਗਾ, ਜਿਹਦੇ ਕਰਕੇ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ। ਹੁਣ ਉਹ ਵੀ ਘਟਾ ਕੇ ਚਾਲੀ ਤੋਂ ਵੀਹ ਪਰਸੈਂਟ ਕਰ ਦਿੱਤਾ ਗਿਆ ਹੈ। ਤਾਂ ਕਹਿਣ ਦਾ ਮਤਲਬ ਇਹ ਕਿ ਇੱਥੋਂ ਭਾਰਤ 'ਚੋਂ ਬਹੁਤ ਜ਼ਿਆਦਾ ਚੌਲ ਜਿਹੜਾ ਪਿਆਜ਼ ਹੈ ਉਹ ਬਾਹਰਲੇ ਦੇਸ਼ਾਂ 'ਚ ਜਾਊਗਾ, ਜਿਹਦੇ ਕਰਕੇ ਕਿਸਾਨਾਂ ਨੂੰ ਰੇਟ ਚੰਗਾ ਮਿਲੇਗਾ। ਤਾਂ ਕੁੱਲ ਚੀਜ਼ਾਂ ਹੋ ਗਈਆਂ। ਇਹ ਜਿਹੜੇ ਚਾਰ ਫੈਸਲੇ ਹੈ, ਚਾਰੋਂ ਫੈਸਲਿਆਂ ਦੇ ਨਾਲ ਵੀ ਦੇਖੋ ਉਪਭੋਗਤਾ ਨੂੰ ਤਾਂ ਨੁਕਸਾਨ ਹੋਏਗਾ। ਜਿਹੜਾ ਬੰਦਾ ਹੁਣ ਜਿਵੇਂ ਮੈਂ ਆ, ਪੰਜਾਬ ਦਾ ਕਿਸਾਨ ਆ, ਪਿਆਜ਼ ਖਰੀਦਦਾ, ਕਹੂਗਾ ਹਾਏ ਪਹਿਲਾਂ ਹੀ ਸੱਠ ਰੁਪਏ ਮਿਲਦਾ ਪਿਆ, ਸਾਡਾ ਤਾਂ ਕਿਤੇ ਸੌ ਰੁਪਏ ਨਾ ਚਲਾ ਜਾਵੇ। ਪਰੰਤੂ ਜਿਹੜਾ ਕਿਸਾਨ ਮਹਾਰਾਸ਼ਟਰ ਦਾ ਪਿਆਜ਼ ਦੀ ਖੇਤੀ ਕਰਦਾ ਹੈ, ਤੁਸੀਂ ਇਹ ਦੇਖਿਆ ਹੋਊਗਾ ਕਿ ਜੇਕਰ ਤੁਸੀਂ ਐਕਟਰੀ ਐਮਪੀ ਇਲੈਕਸ਼ਨ ਨੂੰ ਦੇਖੋਗੇ ਤਾਂ ਮਹਾਰਾਸ਼ਟਰ ਦੇ ਵਿੱਚ ਪਿਆਜ਼ ਵਾਲੇ ਕਿਸਾਨ ਨੇ ਬੀਜੇਪੀ ਨੂੰ ਵੋਟ ਇਸ ਕਰਕੇ ਨਹੀਂ ਪਾਇਆ ਸੀ ਕਿਉਂਕਿ ਵੀ ਪਿਆਜ਼ ਦੇ ਉੱਪਰ ਐਕਸਪੋਰਟ ਡਿਊਟੀ ਲਾ ਦਿੱਤੀ ਸੀ ਤੇ ਉਹਨਾਂ ਨੂੰ ਪਿਆਜ਼ 'ਚ ਘਾਟਾ ਪਿਆ ਸੀ। ਤਾਂ ਹੁਣ ਉਹਨਾਂ ਨੂੰ ਫਾਇਦਾ ਹੋਏਗਾ ਇਹਦੇ ਨਾਲ ਤੇ ਪਿਆਜ਼ ਦੇ ਰੇਟ ਉਹਨਾਂ ਦੇ ਵੱਧ ਜਾਣਗੇ। ਦੂਜੇ ਪਾਸੇ ਜਿਹੜਾ ਰਿਫਾਈਨਡ ਆਇਲ ਦੇ ਉੱਤੇ ਡਿਊਟੀ ਵਧਾਤੀ ਹੈ ਜਾਂ ਬਾਹਰਲੇ ਦੇਸ਼ਾਂ ਜਿਹੜਾ ਖਾਣ ਵਾਲਾ ਤੇਲ ਆ ਰਿਹਾ ਉਹ ਤੇ ਡਿਊਟੀ ਵਧਾਤੀ ਹੈ, ਤਾਂ ਉਹਦੇ ਨਾਲ ਫਾਇਦਾ ਹੋਏਗਾ ਕਿ ਸਾਡੀ ਸਰੋਂ, ਸੋਇਆਬੀਨ ਤੇ ਇਹਨਾਂ ਚੀਜ਼ਾਂ ਰੇਟ ਵੱਧ ਜਾਣੇ। ਸਭ ਤੋਂ ਵੱਡੀ ਗੱਲ ਆ ਜਿਹੜਾ ਸਾਡਾ ਇਸ ਸਮੇਂ basmati ਫਸਲ ਕੱਟੀ ਜਾ ਰਹੀ ਹੈ ਜਾਂ ਕੱਟਣ ਵਾਲੀ ਹੈ, ਇਹਨਾਂ ਨੂੰ ਫਾਇਦਾ ਹੋਏਗਾ ਕਿ ਪਹਿਲਾਂ ਕਿਸੇ ਸਰਕਾਰ ਨੇ ਬਾਰਾਂ ਸੌ ਰੁਪਏ ਪ੍ਰਤੀ ਟਨ ਰੇਟ ਕੀਤਾ ਘੱਟੋ ਘੱਟ, ਕਿ ਇਸ ਤੋਂ ਘੱਟ ਰੇਟ ਤੇ ਬਾਹਰਲੇ ਦੇਸ਼ ਨੂੰ basmati ਉਹ ਨਹੀਂ ਵੇਚ ਸਕਦੇ। ਦੋ ਹਜ਼ਾਰ ਤੇਈ ਅਕਤੂਬਰ 'ਚ ਇਹਨੂੰ ਘਟਾ ਕੇ ਸਾਢੇ ਨੌ ਸੌ ਡਾਲਰ ਕਰਤਾ ਸੀਗਾ, ਪਰੰਤੂ ਇਸ ਸਮੇਂ ਬਾਜ਼ਾਰ ਦੇ ਵਿੱਚ ਸੱਤ ਸੌ, ਸਾਢੇ ਸੱਤ ਸੌ ਡਾਲਰ ਪ੍ਰਤੀ ਟਨ ਦੇ ਹਿਸਾਬ ਨਾਲ ਸੌਦੇ ਹੋ ਰਹੇ ਸੀ। ਭਾਰਤ ਦਾ ਰੇਟ ਸਾਢੇ ਨੌ ਸੌ ਸੀ, ਕੋਈ ਭਾਰਤ ਦੇ ਨਾਲ ਸੌਦਾ ਹੀ ਨਹੀਂ ਕਰ ਰਿਹਾ ਸੀਗਾ। ਹੁਣ ਜਦੋਂ ਸਰਕਾਰ ਨੇ ਇਹ ਕੈਪ ਚੱਕਤਾ ਹੈ ਤਾਂ ਵਿਦੇਸ਼ੀ ਕੰਪਨੀਆਂ ਭਾਰਤ ਦੇ ਵਿੱਚੋਂ ਜਿਹੜਾ basmati ਝੋਨਾ ਉਹ ਖਰੀਦਣ ਵਾਸਤੇ ਸਾਡੇ ਨਾਲ ਜਿਹੜਾ ਹੈਗਾ ਅੱਗੇ ਟਾਈ ਅਪ ਕਰਨਗੀਆਂ, ਨਵੇਂ ਸੌਦੇ ਹੋਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ basmati ਦਾ ਭਾਅ ਵਧਣ ਦੀ ਸੰਭਾਵਨਾ ਬਣ ਗਈ ਹੈ। ਜੇ ਪਹਿਲਾਂ ਵਾਲੇ ਹਾਲਾਤ ਰਹਿੰਦੇ ਤਾਂ ਇਸ ਤਰ੍ਹਾਂ ਬਹੁਤ ਮਾੜੇ ਹਾਲਾਤ ਹੋਣੇ ਸੀ। ਮੈਂ ਤਾਂ ਦੇਖ ਰਿਹਾ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਕਿਸਾਨ ਵੀਰ ਇਹ ਕਹਿ ਰਹੇ ਸੀ ਮੈਂ ਪੰਦਰਾਂ ਸੌ ਨੌ ਵੱਢੀ ਪਰ ਝੋਨੇ ਜਿੰਨੇ ਪੈਸੇ ਵੀ ਨਹੀਂ ਮਿਲੇ। ਤਾਂ ਇਹ ਚੰਗੇ ਫੈਸਲੇ ਨੇ, ਕਿਸਾਨ ਨੂੰ ਫਾਇਦਾ ਹੋਏਗਾ।